ਜਿਸ ਦਿਨ ਛੋਟੇ ਸਾਹਿਬ ਜਦਿਆਂ ਨੂੰ ਸੁਭਸਰਾਂਦ ਦੇ ਦਵਾਰਾਂ ਵਿੱਚ ਚਣਵਾਇਆ ਤੇ ਅੱਜ ਦੇ ਦਿਨ ਹੀ ਪਤਾ ਨਹੀਂ ਕਿਉਂ ਚੁਣਿਆ ਉਹਨਾਂ ਨੇ ਕਿ ਕੇਂਦਰ ਸਰਕਾਰ ਨੇ ਇੱਕ ਪੰਜਾਬ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਜਿਹਦੀ ਚਿੱਠੀ ਮਿਲੀ ਸਾਨੂੰ ਅੱਜ ਬੜਾ ਦੁੱਖ ਹੋਇਆ ਹਰ ਸਾਲ 26 ਜਨਵਰੀ ਨੂੰ ਅ ਰਿਪਬਲਿਕ ਡੇ ਤੇ ਦਿੱਲੀ ਦੇ ਵਿੱਚ ਕੋਈ ਨਾ ਕੋਈ ਵਿਦੇਸ਼ੀ ਮਹਿਮਾਨ ਆਉਂਦਾ ਜਿਵੇਂ ਇਸ ਵਾਰ ਫਰਾਂਸ ਦੇ ਰਾਸ਼ਟਰਪਤੀ ਚੀਫ ਗੈਸਟ ਨੇ ਇੱਕ ਵਾਰ ਓਬਾਮਾ ਵੀ ਚੀਫ ਗੈਸਟ ਸੀ ਅਮਰੀਕਾ ਦੇ ਰਾਸ਼ਟਰਪਤੀ ਜੀ ਤੇ ਉਹਦੇ ਵਿੱਚ ਚਾਕੀਆਂ ਨਿਕਲਦੀਆਂ ਹਰ ਸਟੇਟ ਦੀ ਹਰ ਸਟੇਟ ਆਪਣਾ ਆਪਣਾ ਕਲਚਰ ਦਿਖਾਉਂਦੀ ਹੈ ਹਰ ਸਟੇਟ ਆਪਣੀਆਂ ਆਪਣੀਆਂ ਕੁਰਬਾਨੀਆਂ ਆਪਣਾ ਵਿਰਸਾ ਦਿਖਾਉਂਦੀ ਪਿਛਲੇ ਸਾਲ 26 ਜਨਵਰੀ ਨੂੰ ਪੰਜਾਬ ਦੀ ਚਾਕੀ ਹੈ ਨਹੀਂ ਸੀ ਅਸੀਂ ਦਾ ਸਖਤ ਇਤਰਾਜ਼ ਕੀਤਾ ਕੇਂਦਰ ਸਰਕਾਰ ਕੋਲੇ ਤੈਸ ਵਾਰ ਉਹਨਾਂ ਨੇ ਸਾਨੂੰ ਲੈਟਰ ਪਾ ਕੇ ਪੁੱਛਿਆ ਕਿ ਤੁਸੀਂ ਆਪਣੀ ਇੱਛਾ ਪ੍ਰਗਟ ਕਰ ਦਿਓ ਕਿ ਤੁਸੀਂ ਚਾਕੀ ਦੇ ਵਿੱਚ ਪੰਜਾਬ ਦੀ ਚਾਕੀ ਹੋਣੀ ਚਾਹੀਦੀ ਹੈ ਤਾਂ ਅਸੀਂ 4 8 2023 ਨੂੰ 4 ਅਗਸਤ 2023 ਨੂੰ ਵਿਲਿੰਗਨੈਸ ਦੀ ਚਿੱਠੀ ਲਿਖੀ ਤੇ ਨਾਲ ਇਹ ਵੀ ਲਿਖਿਆ ਕਿ ਕੱਲਾ ਇਸ ਵਾਰ ਨਹੀਂ ਜੀ ਅਸੀਂ 2024 25 ਤੇ 26 ਵਾਸਤੇ ਆਪਣੀ ਇੱਛਾ ਪ੍ਰਗਟ ਕਰਦੇ ਕਿ ਚੱਕੀ ਹੋਵੇ ਪੰਜਾਬ ਦੀ ਅਸੀਂ ਉਹਦੇ ਵਿੱਚ ਪੰਜਾਬ ਦੀ ਹਾਜ਼ਰੀ ਲਵਾਉਣੀ ਚਾਹੁੰਦੇ ਆ ਕਿਉਂਕਿ 26 ਜਨਵਰੀ ਹੈ ਤੇ ਸਾਡੀਆਂ ਆਜ਼ਾਦੀ ਨਾਲ ਸੰਬੰਧਿਤ ਜਿਹੜੀਆਂ ਕੁਰਬਾਨੀਆਂ ਉਹ ਕਿਸੇ ਤੋਂ ਲੋਕੀਆਂ ਛਪੀਆਂ ਨਹੀਂ ਤਾਂ ਅਸੀਂ ਉਹਨਾਂ ਨੂੰ ਤਿੰਨ ਉਹ ਕਹਿੰਦੇ ਕੋਈ ਤਿੰਨ ਸਾਨੂੰ ਦਿਖਾ ਦਿਓ ਦੱਸ ਦਿਓ ਕਿ ਕੀ ਕੀ ਤੁਸੀਂ ਕਰੋਗੇ ਅਸੀਂ ਉਹਨਾਂ ਨੂੰ ਤਿੰਨ ਪੰਜਾਬ ਨਾਲ ਸੰਬੰਧਿਤ ਝਾਕੀਆਂ ਪ੍ਰਪੋਜ਼ ਕੀਤੀਆਂ ਡਿਜ਼ਾਈਨ ਵੀ ਬਣਾਏ ਉਹਨਾਂ ਕੋਲ ਲੈ ਕੇ ਵੀ ਗਏ ਸਾਡੇ ਅਫਸਰ ਜਿਹੜੇ ਨੇ ਮੀਟਿੰਗਾਂ ਦੇ ਵਿੱਚ ਪਹਿਲਾਂ ਤਾਂ ਮੈਂ ਤਿੰਨਾਂ ਦੇ ਨਾਮ ਲੈ ਦਿੰਦਾ ਇੱਕ ਸੀ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦਾ ਇਤਿਹਾਸ ਦੂਜੀ ਸੀ ਮਾਈ ਭਾਗੋ ਫਰਸਟ ਲੇਡੀ ਵਾਰੀਅਰ ਆਫ ਸਿੱਖਿਜ਼ਮ ਨਾਰੀ ਸ਼ਕਤੀ ਇਹਦਾ ਨਾਮ ਸੀ ਤੇ ਤੀਜੀ ਸੀ ਪੰਜਾਬ ਦਾ ਅਮੀਰ ਵਿਰਸਾ ਤੇ ਉਹਦੀ ਪੇਸ਼ਕਾਰੀ ਇਹ ਤਿੰਨ ਅਸੀਂ ਭੇਜੀਆਂ ਮੈਂ बार-बार बोलਨ ਵਾਲੋਂ ਮੈਂ ਪਹਿਲਾਂ ਬੇਨਤੀ ਕਰੂੰਗਾ ਕਿ ਅਸੀਂ ਦੋ ਦੋ ਡਿਜ਼ਾਈਨ ਵੀ ਭੇਜੋ ਉਹਨਾਂ ਦੇ ਕਿ ਤੁਸੀਂ ਇੱਕ ਸਿਲੇਕਟ ਕਰ ਲਓ ਅਸਾ ਪੰਜਾਬ ਦਾ ਸੀ ਇਸ ਵਾਰ 26 ਜਨਵਰੀ ਚ ਅਸੀਂ ਮਿਸ ਨਹੀਂ ਹੋਣ ਦੇਣਾ ਪੰਜਾਬ ਦਾ ਸਰਪਿਆਚਾ ਪੰਜਾਬੀਆਂ ਕੁਰਬਾਨੀਆਂ ਅਸੀਂ ਦਿਖਾਉਣੀਆਂ ਨੇ ਮੈਂ ਮੇਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਪਹਿਲਾਂ ਉਹ ਜਿਹੜੀ ਦੇਸ਼ ਕੁਰਬਾਨੀਆਂ ਵਾਲੀ ਜਿਹੜੀ ਚੱਕੀ ਹੈ ਜਿਹੜੀ ਅਸੀਂ ਉਹਨਾਂ ਨੂੰ ਦਿੱਤੀ ਸੀ ਡਿਜ਼ਾਈਨ ਉਹ ਆਹ ਸੀ ਜਿਹਦੇ ਵਿੱਚ ਲਾਲਾ ਲਾਜਪਤ ਰਾਏ ਜੀ ਸ਼ਹੀਦ ਭਗਤ ਸਿੰਘ ਜੀ ਜਲਿਆਂਵਾਲੇ ਬਾਗ ਦਾ ਸਾਕਾ ਸਾਈਮਨ ਕਮਿਸ਼ਨ ਗੋ ਬੈਕ ਜਿਹਦੇ ਵਿੱਚ ਇਹ ਰਾਜਗੁਰੂ ਹੋਰਾਂ ਦੀ ਗੁਰੂਆਂ ਦੀ ਸਾਰੀ ਜਿਹੜੀ ਹਿਸਟਰੀ ਆ ਉਹ ਅਸੀਂ ਰਿਪਬਲਿਕ ਡੇ ਪਰੇਡ 2003 ਇਹ ਉਹਨਾਂ ਵਾਸਤੇ ਭੇਜੀ ਹੈ 24 ਚ ਰਿਪਬਲਿਕ ਡੇ ਹੋਣੀ ਹੈ ਤੇ ਜਿਹੜੇ ਮੰਗੇ ਹੋਏ ਸੀ ਉਹਨਾਂ ਨੇ ਅਸੀਂ ਭੇਜ ਅਸੀਂ ਇਸੇ ਦਾ ਇੱਕ ਦੂਜਾ ਹਿੱਸਾ ਵੀ ਸੀ ਹਾਂ ਕਿ ਜੇ ਤੁਸੀਂ ਇਹ ਵਿੱਚੋਂ ਸਿਲੈਕਟ ਕਰ ਦੋ ਇਹ ਵੀ ਉਸ ਆਲਮੋਸਟ ਸੇਮ ਹੈ ਪਗਤ ਸਿੰਘ ਜੀ ਨੇ ਇਹਦੇ ਵਿੱਚ ਥੋੜਾ ਖੇਤੀ ਵੀ ਦਿਖਾਤੀ ਅਸੀਂ ਇਹਦੇ ਵਿੱਚ ਰਾਜਗੁਰੂ ਸੁਖਦੇਵ ਇਹਦੇ ਵਿੱਚ ਜਿਹੜੇ ਪੰਜਾਬ ਚ ਪੇਸ਼ਕਾਰੀਆਂ ਜਾਂ ਉਸ ਵੇਲੇ ਜਿਹੜੇ ਅੰਗਰੇਜ਼ਾਂ ਦੇ ਜ਼ੁਲਮ ਨੇ ਉਹ ਵੀ ਨੇ ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਵੀ ਸ਼ਹੀਦ ਉਦਮ ਸਿੰਘ ਇੱਕ ਜਲੇ ਵਾਲੇ ਬਾਗ ਦਾ ਜਿਹੜਾ ਬਣਿਆ ਹੋਇਆ ਯਾਦਗਾਰੀ ਉਹ ਵੀ ਸੀ ਇਹ ਦੋ ਅਸੀਂ ਦਿੱਤੀਆਂ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਾਸਤਾਨ ਦੂਜਾ ਸੀ ਦਿੱਤਾ ਮਾਈ ਭਾਗੋ ਨਾਰੀ ਸ਼ਕਤੀ ਇਹ ਨਾਰੀ ਸ਼ਕਤੀ ਨਾਲ ਮਾਈ ਭਾਗੋ ਆਰਮਡ ਫੋਰਸ ਜਿਹੜਾ ਜਿਹੜਾ ਇੱਥੇ ਚੱਲਦਾ ਹੈ ਮੁਹਾਲੀ ਦੇ ਵਿੱਚ ਉਹਦੇ ਵਿੱਚ ਟ੍ਰੇਨਿੰਗ ਕੁੜੀਆਂ ਦੀ ਜਿਹੜੀ ਹੈ ਉਹ ਵੀ ਅਸੀਂ ਬਕਾਇਦਾ ਦਿਖਾਈ ਗਈ ਨਾਰੀ ਸ਼ਕਤੀ ਦੇ ਤੌਰ ਤੇ ਤੇ ਕਿੰਨੀਆਂ ਕੁੜੀਆਂ ਪੁਲਿਸ ਦੇ ਵਿੱਚ ਨੇ ਕਿੰਨੀਆਂ ਇਹ ਜ ਨਾਰੀ ਸ਼ਕਤੀ ਦੇ ਤੌਰ ਤੇ ਅਸੀਂ ਇਹ ਉਹਨਾਂ ਨੂੰ ਰਿਪਰੈਜ਼ੈਂਟ ਕੀਤੀ ਏਸੇ ਦਾ ਇੱਕ ਹੋਰ ਪਾਟ ਵੀ ਦਿਖਾਇਆ ਕਿ ਜੇ ਤੁਸੀਂ ਇਹਦੇ ਚ ਸਿਲੈਕਟ ਕਰਨੀ ਹੈ ਇਹ ਵੀ ਮਾਈਪਾ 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 ਪਾ ਇਹ ਕਲਚਰ ਆ ਕਲਚਰ ਕਲਚਰ ਦੀਆਂ ਦੋ ਨੇ ਆ ਕਲਚਰ ਦੀ ਦਿਖਾਈ ਫੁਲਕਾਰੀ ਕੱਢਦੀ ਕੁੜੀ ਤੇ ਸਾਡਾ ਲੰਗਰ ਦੀ ਪ੍ਰਥਾ ਭੰਗੜਾ ਮਧਾਨੀਆਂ ਭੰਗੜਾ ਗਿੱਧਾ ਮੋਰ ਹਵੇਲੀਆਂ ਚਰਖੇ ਇਹ ਅਸੀਂ ਦਿਖਾਈ ਏਸੇ ਦਾ ਇੱਕ ਹੋਰ ਪਾਰਟ ਵੀ ਦਿਖਾਇਆ ਕਿ ਇਹ ਦੀ ਇਹ ਦੀ ਬਜਾਇ ਤੁਸੀ ਜੇ ਆਹ ਸਿਲੈਕਟ ਕਰਨਾ ਇਹ ਵੀ ਇਹ ਵੀ ਆਲਮੋਸਟ ਸੇਮ ਹੀ ਹੈ। ASCII ਇਹ ਹੈ ਕਿੰਨੀਆਂ ਮੀਟਿੰਗਾਂ ਸਰ ਡਾਇਰੈਕਟਰ ਸਾਹਿਬ ਤਿੰਨ ਮੀਟਿੰਗਾਂ ਚ ਉਥੇ ਸੈਂਟਰ ਨਾਲ ਗੱਲ ਕਰਨ ਲਈ ਗਏ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਦਾ ਤਾਂ ਪਿਛਲੀ 26 ਜਨਵਰੀ ਸਾਡੀ ਮਿਸ ਹੋ ਗਈ। ਲੋਕ ਹੋਇਆ ਸਾਨੂੰ। ਤਾਂ ਐਸ ਵਾਰ ਵੀ 26 ਤਰੀਕ ਨੂੰ ਲਿਖੀ ਹੋਈ ਤੇ ਅੱਜ ਸਾਡੇ ਕੋਲ ਇੱਕ ਲੈਟਰ ਪਹੁੰਚੀ ਹੈ। ਮੈਂ ਅੱਜ ਕੋਈ ਪ੍ਰੈਸ ਕਾਨਫਰੰਸ ਕਰਨੀ ਨਹੀਂ ਚਾਹੁੰਦਾ ਸੀ ਅੱਜ ਦਾ ਦਿਨ ਬੜੇ ਸ਼ਰਧਾਂਜਲੀ ਵਾਲਾ ਦਿਨ ਹੈ ਪਰ ਆ ਸਾਡੀਆਂ ਸ਼ਰਧਾਂਜਲੀਾਂ ਤੇ ਸਾਡੇ ਜ਼ਖਮਾਂ ਤੇ ਨਮਕ ਛਿੜਕਣਾਂ ਦੀ ਗੱਲ। ਆ ਲੈਟਰ ਆਈ ਹੈ ਜੀ। ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ। ਕਿਤੇ ਕਾਰਨ ਦੱਸੇ ਨਾ। ਕਾਰਨ ਨਹੀਂ ਦੱਸਦੇ ਹੁੰਦੇ ਜੀ ਉਹ। ਉਹ ਕਹਿੰਦੇ ਆ ਜਿਹੜੇ ਸਿਲੈਕਟਡ ਸਟੇਟਸ ਨੇ ਉਹ ਆਹ ਹਨ। ਵੀ ਨੇ ਜੀ ਦਿੱਲੀ ਵੀ ਹੈਣੀ ਐ। ਪੰਜਾਬ ਵੀ ਹੈ ਨਹੀਂ ਦਿੱਲੀ ਵੀ ਹੈ ਨਹੀਂ। ਮੈਂ ਪੜ੍ਹ ਕੇ ਸੁਣਾ ਦਿੰਦਾ। ਉੱਤਰਾਖੰਡ ਹੈ ਜੀ। ਉੱਤਰ ਪ੍ਰਦੇਸ਼ ਹੈ ਜੀ। ਤੇਲੰਗਾਨ, ਤਾਮਿਲਨਾਡੂ, ਰਾਜਸਥਾਨ, ਓਡੀਸ਼ਾ, ਮਿਘਾਲਿਆ, ਮਨੀਪੁਰ, ਮਹਾਰਾਸ਼ਟਰ, ਮੱਧ ਪ੍ਰਦੇਸ਼, ਲਦਾਖ, ਕਰਨਾਟਕਾ, ਝਾਰਖੰਡ, ਹਰਿਆਣਾ, ਗੁਜਰਾਤ, ਗੋਆ, ਛੱਤੀਸਗੜ੍ਹ, ਅਸਾਮ अरुणाचल प्रदेश आंध्र प्रदेश मैं मेनू मेनू पहले खत्म कर लेने दो सारी गल फिर अपन ਤੁਸੀਂ ਤੁਹਾਡਾ ਸਵਾਲ ਕਰ 80% ਤੋਂ ਉੱਪਰ 90% ਤੋਂ ਉੱਪਰ ਭਾਜਪਾ ਦੁਆਰਾ ਸ਼ਾਸਿਤ प्रदेश ਨੇ ਮਤਲਬ ਹੁਣ 26 ਜਨਵਰੀ ਤੇ 15 ਅਗਸਤ ਦਾ ਵਿਭਾਗਮਕਰਨ ਹੋ ਗਿਆ ਭਾਜਪਾ ਕਰਨ ਹੋ ਗਿਆ ਰਾਜਨੀਤੀਕਰਨ ਹੋ ਗਿਆ ਤੇ ਪਿਛਲੇ ਸਾਲ ਵੀ ਸਾਡੀ ਚਾਕੀ ਨਹੀਂ ਸੀ ਅਸਲ ਵੀ ਸਾਡੇ ਪੰਜਾਬ ਦੀ ਕੋਈ ਝਾਕੀ ਨਹੀਂ ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ 15 ਅਗਸਤ ਤੇ 26 ਜਨਵਰੀ ਚ ਸਾਡੇ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ ਤੁਹਾਡੀ ਕੋਈ ਲੋੜ ਨਹੀਂ ਮੈਂ ਕਹਿੰਦਾ ਪੰਜਾਬ ਦੀ ਝਾਕੀ ਤਾਂ ਛੱਡੋ ਅੰਡੇਮਾਨ ਨਿਕੋਬਰ ਦੀ ਝਾਕੀ ਹੁੰਦੀ ਨਾ ਉਹਦੇ ਚ ਵੀ ਪੰਜਾਬੀ ਦਿਖਾਉਣੇ ਪੈਂਦੇ ਕਿਉਂਕਿ ਜਾ ਕੇ ਦੇਖੋ ਕਾਲੇ ਪਾਣੀ ਜਿਨ੍ਹਾਂ ਦੇ ਨਾਂ ਲਿਖੇ ਨੇ 95% ਪੰਜਾਬੀ ਨੇ ਫਾਂਸੀਆਂ ਵਾਲੇ ਵੀ ਕਾਲੇ ਪਾਣੀ ਵਾਲੇ ਇਹ ਸਮਝਦੇ ਕੀ ਆਪਣੇ ਆਪ ਨੂੰ ਇਹ ਇਹ ਸਾਡੇ ਵਿਰਸੇ ਨੂੰ ਸਾਡੀ ਸਾਡੇ ਕੁਰਬਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ ਐ ਖਤਮ ਕਰ ਲੈਣਗੇ ਅੰਦਰ ਆ ਪਹਿਲਾਂ ਮੈਂ ਗੱਲ ਕਹੀ ਸੀ ਪਿਛਲੇ ਦਿਨੀ ਕਿ ਇਹਨਾਂ ਦਾ ਵਾਸ ਚੱਲੇ ਜਨਗਨ ਮੰਚੋਂ ਪੰਜਾਬ ਕੱਢ ਦੇਣਗੇ ਆ ਉਸ ਦੇ ਪੱਲੇ ਚੱਲਿਆ ਹੋਇਆ ਕਦਮ ਹੈ ਜੇ 26 ਜਨਵਰੀ ਤੇ 15 ਅਗਸਤ 'ਚ ਪੰਜਾਬ ਹੈ ਨਹੀਂ ਤਾਂ ਫਿਰ ਆਜ਼ਾਦੀ ਕਾ ਦੀਏ ਜੀ ਜੇ ਇਹਨਾਂ ਨੂੰ ਬੀਜੇਪੀ ਵਾਲੇ ਆ ਇਸ ਵਕਤ ਮੋਦੀ ਦੀਆਂ ਝਾਕੀਆਂ ਲੈ ਕੇ ਘੁੰਮ ਰਿਹਾ ਪੰਜਾਬ ਚ ਐਲਈਡੀ ਬੰਨਾਂ ਲੱਗੀਆਂ ਹੋਈਆਂ ਨੇ ਸਾਰੇ ਪਿੰਡਾਂ ਜਾਂਦੀਆਂ ਨੇ ਮੋਦੀ ਦੀਆਂ ਝਾਕੀਆਂ ਵਧੀਆ ਲੱਗਦੀਆਂ ਭਗਤ ਸਿੰਘ ਨੂੰ ਚੰਗੇ ਨਹੀਂ ਲੱਗਦਾ ਲਾਲਾ ਲਾਜਪਤਰਾ ਜੀ ਚੰਗੇ ਨਹੀਂ ਲੱਗਦੇ ਉਦਮ ਸਿੰਘ ਹੋਰ ਨਹੀਂ ਝਾਕੀਆਂ ਪਸੰਦ ਨਹੀਂ ਮਾਈ ਭਾਗੋ ਇਹਨਾਂ ਨੂੰ ਪਸੰਦ ਨਹੀਂ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਮੋਦੀ ਇਹਦੋਂ ਜ਼ਿਆਦਾ ਵੀ ਵਧੀਆ ਹੋ ਗਿਆ ਇਹ ਨਹੀਂ ਕਹਿੰਦੇ ਪਸੰਦ ਸਾਨੂੰ ਇਹ ਚ ਕੋਈ ਇਹ ਦੱਸ ਦੋ ਕੋਈ ਅਸੀਂ ਕੋਈ ਇਹ ਚ ਨਿੱਜੀ ਕੋਈ ਸਾਡੀ ਪਾਰਟੀ ਦਾ ਚਿੰਨ ਹੋਵੇ ਜੀ ਤੇ ਜਾ ਕੋਈ ਨਿੱਜੀ ਅਸੀਂ ਆਪਣਾ ਕੋਈ ਰਾਜਨੀਤਿਕ ਕਰਨ ਕੋਈ ਕੀਤਾ ਹੋਵੇ ਸਾਰੇ ਤਾਂ ਸਾਰੇ ਸ਼ਹੀਦ ਸਾਰਾ ਕਲਚਰ ਸਾਰਾ ਸਾਂਝਾ ਹੀ ਹੈ ਇਹਨਾਂ ਨੇ ਤਾਂ ਜੀ 20 ਚ ਵੀ ਜਿਹੜੀ ਜਿਹੜਾ 20 ਸੀ ਉਹ ਆਪਣਾ ਮਲਦਾ ਫੁੱਲੀ ਬਣਾਤਾ ਸੀ ਇਹ ਤਾਂ ਇਹ ਤਾਂ ਹਰ ਇੱਕ ਚੀਜ਼ ਦਾ ਰਾਜਨੀਤਿਕ ਕਰਨ ਕਰਦੇ ਫਿਰ ਪਹਿਲਾਂ ਇਹਨਾਂ ਨੇ ਮੈਂ ਐਗਜ਼ਾਮਪਲ ਦੇਦਾ ਹੁਣ ਇਹ ਗੱਲ ਕੈਪਟਨ ਮਿਰਦਨ ਸਿੰਘ ਜੀ ਸੁਨੀਲ ਜਾਖੜ ਜੀ ਤੇ ਉਹ ਮਨਜਿੰਦਰ ਸਿਰਸਾ ਜੀ ਤੇ ਉਹ ਆਰ ਪੀ ਸਿੰਘ ਜਿਹੜੇ ਇਹਨਾਂ ਦੇ ਰੱਖੇ ਹੋਏ ਨੇ ਨਾ ਬੋਲਣ ਵਾਲੇ ਜੋ ਬੋਲਣਗੇ ਉਹਦੇ ਮੰਗਰੀ ਬੋਲਣਾ ਹੁੰਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਸੁਣ ਲਿਓ ਆਰ ਡੀ ਐਫ ਦਾ ਪੈਸਾ ਪੰਜਾਬ ਦਾ 5.5 ਹਜ਼ਾਰ ਕਰੋੜ ਰੋਕ ਲਿਆ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ ਤੀਰਥ ਯਾਤਰਾ ਅਸੀਂ ਤੀਰਥ ਯਾਤਰਾ ਕਰਾਉਣੀ ਸੀ ਅਸੀਂ ਰੇਲਵੇ ਨਾਲ ਐਮਓਯੂ ਕੀਤਾ ਜੀ ਜਨਾਬ ਐਮਓਯੂ ਹੈ ਟ੍ਰੇਨਾਂ ਦੇ ਸਾਰੇ ਪੈਸੇ ਪਹਿਲਾਂ ਦਿੱਤੇ ਹਜੇ ਵੀ 1.5 ਕਰੋੜ ਰੁਪਏ ਸਾਡਾ ਉਹਨਾਂ ਵੱਲ ਬੱਦਦਾ ਹੈ ਪਹਿਲੀ ਟ੍ਰੇਨ ਦੇਖ ਕੇ ਜਦੋਂ ਪਤਾ ਲੱਗਿਆ ਤੇ ਲੋਕ ਤਾਂ ਬਹੁਤ ਜ਼ਿਆਦਾ ਧਾਰਮਿਕ ਵਰਤਿਆਣੇ ਤਾਂ ਮਤਲਬ ਸ਼ੁਕਰਾਨਾ ਹੀ ਬਹੁਤ ਕਰ ਰਹੇ ਨੇ ਸਰਕਾਰ ਦਾ ਚਲੋ ਜੀ ਟ੍ਰੇਨਾਂ ਰੋਕ ਦੋ ਟ੍ਰੇਨਾਂ ਦੇਣ ਤੋਂ ਵਾਰਾਨਸੀ ਵਾਲੀ ਟ੍ਰੇਨ ਰੋਕੀ ਅਜਮੇਰ ਵਾਲੀ ਟ੍ਰੇਨ ਰੋਕੀ ਨਵੇੜ ਸਾਹਿਬਾਂ ਟ੍ਰੇਨ ਇੱਕੋ ਗਈ ਸੀ ਬਸ ਪਟਨਾ ਸਾਹਿਬਾਂ ਟ੍ਰੇਨ ਰੋਕੀ ਅਜ ਮੇਂ ਸ਼ਰੀਫ ਵਾਲੀ ਟ੍ਰੇਨ ਰੋਕੀ। ਯਾਤਰੀ ਨਾ ਦੀ ਲਿਸਟ ਪਈ ਹੈ ਮੇਰੇ ਕੋਲ। ਤੇ ਇਹ ਨਾ ਦਾ ਰਿਜੈਕਸ਼ਨ ਲੈਟਰ ਪਿਆ ਮੇਰੇ ਕੋਲੇ। ਐਮਓਯੂ ਕਰਕੇ ਮੁੱਕਰ ਗਈ। ਆਹਾ ਰੇਲਵੇ ਦਾ ਰਿਜੈਕਸ਼ਨ ਲੈਟਰ ਹੈ ਜੀ। ਕਿ ਅਸੀਂ ਵੀ ਦੇ ਸਕਾਂਗੇ ਟ੍ਰੇਨ ਨੂੰ। ਸਾਡੇ ਕੋਲ ਇੰਜਨ ਹੈ ਨਹੀਂ। ਰੋਜ਼ ਦੋ ਡਬਲ ਇੰਜਨ ਡਬਲ ਇੰਜਨ ਕਰਦਾ ਫਿਰਦਾ ਰਹਿੰਦਾ ਮੋਦੀ। ਤੇ ਰੇਲਵੇ ਕੋਲ ਇੰਜਨ ਹੈ ਨਹੀਂ। ਹਾਂ ਹਾਂ ਇੰਜਨ ਦੀ ਘਾਟ ਹੈ ਕਹਿੰਦੇ ਸਰ। ਜਦ ਧੁੰਦੜ ਕੰ ਚੱਲਦੇ। ਤਿੰਨਾਂ ਕੋਲ ਇੰਜਣ ਹੈ ਨਹੀਂ ਉਹ ਭਾਸ਼ਣ ਚ ਡਬਲ ਇੰਜਣ ਡਬਲ ਇੰਜਣ ਹੁਣ ਮੈਨੂੰ ਜਿਹੜਾ ਡਰ ਆ ਉਹ ਮੈਂ ਪ੍ਰਮਾਤਮਾ ਕੀ ਅਰਦਾਸ ਕਰਦਾਂ ਸਹੀ ਨਾ ਨਿਕਲੇ ਉਹ ਜਨਗਨ ਮੰਚੋਂ ਪੰਜਾਬ ਕੱਢਣ ਵਾਲਾ ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ ਮੈਂ ਹੁਣ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਖਾਸ ਤੌਰ ਤੇ ਪੰਜਾਬੀ ਨੇ ਜਿਹੜੇ ਉੱਤੇ ਭਾਜਪਾ ਚ ਉਹਨੂੰ ਮੈਂ ਪੁੱਛਣਾ ਚਾਹਣਾ ਹੁਣ ਕਿਹੜੇ ਮੂਹ ਨਾਲ ਪੰਜਾਬ ਆਉਂਗੇ ਜੀ ਦੋ ਜੱਜਾ ਵੀ ਤਿਆਰੀ ਕਰੀ ਜਾਂਦੇ ਆ ਆ ਆਲੇ ਆਮੂ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ ਰਿਜੈਕਟ ਹੈ ਜੀ ਪੰਜਾਬ ਉਹ ਤੁਹਾਡੀ ਹਾਈ ਕਮਾਂਡ ਤੇ ਰਿਜੈਕਟ ਕਰੀ ਜਾਂਦੀ ਹੈ ਪੰਜਾਬ ਨੂੰ ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ ਤੇ ਫਿਰ ਕਿਹੜੇ ਮੋਹ ਨਾਲ ਲੋਕਾਂ ਕੋਲੇ ਆਉਂਗੇ ਆਇਓ ਫਿਰ ਲੋਕ ਦੇਣਗੇ ਜਵਾਬ ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਝਾਕੀਆਂ ਕੀ ਹੁੰਦੀਆਂ ਪਰ ਹਾਂ ਬਤੌਰ ਸਟੇਟ ਹੈਡ ਬਤੌਰ ਪੰਜਾਬ ਦੇ ਮੁੱਖ ਮੰਤਰੀ ਮੇਰਾ ਫਰਜ਼ ਪੈਂਦਾ ਹੈ ਜਦੋਂ ਵੀ ਕਿਤੇ ਇਹੋ ਜਿਹਾ ਕੁਝ ਪੰਜਾਬ ਦੇ ਕਲਚਰ ਤੇ ਪੰਜਾਬ ਦੇ ਸੱਭਿਆਚਾਰ ਤੇ ਪੰਜਾਬ ਦੇ ਵਿਰਸੇ ਤੇ ਪੰਜਾਬੀਆਂ ਕੁਰਬਾਨੀਆਂ ਤੇ ਜਦੋਂ ਕੋਈ ਇਸ ਤਰ੍ਹਾਂ ਦਾ ਸੰਕਟ ਆਵੇ ਤਾਂ ਸਟੇਟ ਦੇ ਹੈੱਡ ਦਾ ਫਰਜ਼ ਬਣਦਾ ਕਿ ਉਹ ਅੱਗੇ ਹੋ ਕੇ ਇਸ ਸੰਕਟ ਦਾ ਸਾਹਮਣਾ ਕਰੇ ਲੋਕਾਂ ਨਾਲ ਲੈ ਕੇ ਸੋ ਮੈਂ ਪੰਜਾਬ ਦੇ 3 ਕਰੋੜ ਲੋਕਾਂ ਨਾਲ ਲੈ ਕੇ ਇਸ ਸੰਕਟ ਦਾ ਸਾਹਮਣਾ ਕਰੂੰਗਾ ਕੱਲਾ ਸਿਰਫ ਉਥੇ ਵਿਰੋਧ ਨਹੀਂ ਕਰੂੰਗਾ ਮੈਂ ਕੱਲਾ ਇਹ ਹੀ ਝਾਕਿਆ ਪੰਜਾਬ ਵਾਲੀ 26 ਜਨਵਰੀ ਚ ਹੋਣਗੀ ਉਹ ਜਿਹੜੀ ਪੰਜਾਬ ਚ 26 ਜਨਵਰੀ ਮਨਾਈ ਜਾਊਗੀ ਜਿੱਥੇ ਮੈਂ ਵੀ ਜਾਊਂਗਾ ਸਾਡੇ ਮੰਤਰੀ ਵੀ ਜਾਣਗੇ ਸਪੀਕਰ ਸਾਹਿਬ ਵੀ ਜਾਣਗੇ ਉੱਥੇ ਇਹ ਝਾਕੀ ਹੋਣਗੀ ਨਾਲ ਅਸੀਂ ਲਿਖਾਂਗੇ ਰਿਜੈਕਟਡ ਬਾਈ ਸੈਂਟਰ ਸਾਡਾ ਤਾਂ ਵਿਰਸਾ ਹੈ ਸਾਨੂੰ ਸਾਨੂੰ ਸਾਡਾ ਵਿਰਸਾ ਤਾਂ ਕੋਣ ਤਾ ਨਹੀਂ ਰੋਕ ਸਕਦੇ ਠੀਕ ਹੈ ਦਿੱਲੀ ਵਾਲੀ ਉਸ ਰੋਡ ਤੋਂ ਕੱਢ ਲੋਂਗੇ ਜਿਹੜੀ ਰੋਡ ਤੇ ਜਿਹੜੀ ਝਾਕੀ ਆਉਂਗੇ ਨੇ ਉਹ ਚੋਂ ਸਾਨੂੰ ਤੁਸੀਂ ਛੇਕ ਦੋਂਗੇ ਪਰ ਪੰਜਾਬ ਚ ਤਾਂ ਅਸੀਂ ਕਰ ਸਕਦੇ ਆਂ ਸੋ ਪੰਜਾਬ ਦੇ ਵਿੱਚ ਝਾਕੀਆਂ ਤਿੰਨੇ ਜਿਹੜੀਆਂ ਨੇ ਸ਼ਹੀਦਾਂ ਵਾਲੀ ਮਾਈ ਪਾਪੋ ਜੀ ਵਾਲੀ ਤੇ ਕਲਚਰ ਵਾਲੀ ਇਹ ਸਾਰੀਆਂ ਤਿੰਨੇ ਪੰਜਾਬ ਦੇ ਵਿੱਚ 26 ਜਨਵਰੀ ਨੂੰ ਕੱਡੀਆਂ ਜਾਣਗੀਆਂ ਔਰ ਕੋਸ਼ ਉੱਥੇ ਤਾਂ ਅਸੀਂ ਤਿੰਨ ਹੀ ਭੇਜੀਆਂ ਸੀ ਇੱਥੇ ਅਸੀਂ ਜਿੰਨੀਆਂ ਵੱਧ ਤੋਂ ਵੱਧ ਹੋ ਸਕੀਆਂ ਪਹਿਲਾਂ ਉਹ ਭੇਜਾਂਗੇ ਜਿਹੜੀਆਂ 26 ਜਨਵਰੀ ਨੂੰ ਜਿਹੜੇ ਜਿਹਲੇ ਰਹਿ ਗਏ ਉਹ ਤੋਂ ਬਾਅਦ ਵੀ ਇਹਨਾਂ ਨੂੰ ਭੇਜਾਂਗੇ ਅਸੀਂ ਇਹ ਦੱਸਾਂਗੇ ਪੰਜਾਬ ਦੇ ਲੋਕਾਂ ਨੂੰ ਕਿ ਇਹ ਜਦੋਂ ਆਉਣਗੇ ਤੁਹਾਡੇ ਕੋਲੇ ਤਾਂ ਇਹਨਾਂ ਨੂੰ ਪੁੱਛਿਓ ਕਿ ਕੀ ਤੁਹਾਨੂੰ ਆਹ ਵਿਰਸਾ ਸਾਡਾ ਪਸੰਦ ਨਹੀਂ ਕੀ ਜੀ ਤੁਹਾਨੂੰ ਜਲੇ ਵਾਲੇ ਬਾਗ ਬਾਗ ਦੇ ਕਾਂਡ ਭੁੱਲ ਗਿਆ ਕੀ ਤੁਹਾਨੂੰ ਕਰਤਾਰ ਸਿੰਘ ਸਰਾਬਾ ਹੋਰੀ ਪਸੰਦ ਨਹੀਂ ਕੀ ਤੁਹਾਨੂੰ ਲਾਲਾ ਲਾਜਪਤਰਾਇ ਜੀ ਦੀ ਕੁਰਬਾਨੀ ਸਾਈਮਨ ਕਮਿਸ਼ਨ ਗੋ ਬੈਕ ਤਾਂ ਲਿਖਿਆ ਹੋਇਆ ਨਾਰਾ ਅਸੀਂ ਉਹਦੇ ਵਿੱਚ ਭੀੜ ਦੇ ਵਿੱਚ ਪਾਇਆ ਹੋਇਆ ਜਿਹੜਾ ਉਹ ਭੁੱਲ ਗਏ ਤੇ ਤੁਸੀਂ ਕਿਹੜੀ ਕਾਦੀ ਗੱਲ ਕਰਦੇ ਹੋ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਹੋ ਤੇ ਸਾਨੂੰ ਦਿਨੇ ਹੋ ਤੁਸੀਂ ਦੇਸ਼ ਭਗਤੀ ਦੇ ਸਰਟੀਫਿਕੇਟ ਤੇ ਤੁਸੀਂ ਤੁਸੀਂ ਕਿਹੜਾ ਕਿਹੜਾ ਕਲਚਰ ਦਿਖਾਓਗੇ ਸਾਨੂੰ ਸੋ ਸਾਡਾ ਇਸ ਕਲਚਰ ਤੇ ਜੋ ਹਮਲਾ ਹੋਇਆ ਉਹਦੇ ਮੈਂ ਸਖਤ ਸ਼ਬਦਾਂ ਚ ਨਿੰਦਾ ਕਰਦਾ ਤੇ ਨਾਲ ਨਾਲ ਮੈਂ ਫੇਰ ਇੱਕ ਵਾਰੀ ਪੁੱਛਦਾ ਇਹਨਾਂ ਦੇ ਲੀਡਰਾਂ ਨੂੰ ਬੀਜੇਪੀ ਦੇ ਇਹਨੂੰ ਮੋਦੀ ਸਾਹਿਬ ਨੂੰ ਵੀ ਪੁੱਛਦਾ ਮੈਂ ਕਿ ਮੋਦੀ ਸਾਹਿਬ ਕੱਲ ਤਾਂ ਬੜਾ ਮਨਾ ਰਹੇ ਸੀ ਬੀਰਬਾਲ ਤੇ ਸਿੱਖ ਕੌਮ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਅਦੁੱਤੀ ਸ਼ਰਧਾਂ ਅંજਲੀ ਦੇ ਰਹੇ ਸੀ ਉਹਨਾਂ ਦੀ ਕੁਰਬਾਨੀ ਨੂੰ ਤੇ ਚੰਨ ਕੱਗਲੇ ਦਿਨ ਇੱਕ ਚਿੱਠੀ ਆਉਂਦੀ ਹੈ ਜੀ ਸਾਰੀਆਂ ਕੁਰਬਾਨੀਆਂ ਜ਼ੀਰੋ ਕਰਤੀਆਂ ਤੁਸੀਂ ਨਾ ਸਾਡੇ ਅਗਨੀਵੀਰ ਨੂੰ ਇਹ ਸਨਸਕਾਰ ਵੀ ਨਹੀਂ ਕਰਕੇ ਜਾਂਦੇ 11 ਕਾਰਤੂਸ ਤੇ 11 ਸਲੂਟ ਹੈ ਨਹੀਂ ਇਹਨਾਂ ਕੋਲੇ ਉਸ ਜਵਾਨ ਨੂੰ ਸ਼ਰਧਾਂਜਲੀ ਦੇਣ ਨੂੰ ਨਾ ਨਾ ਸਾਨੂੰ ਤੀਰਥ ਯਾਤਰਾ ਕਰ ਦਿੰਦੇ ਆ ਨਾ ਸਾਡੀਆਂ ਝਾਕੀਆਂ 15 ਅਗਸਤਾਂ ਚੋਂ ਤੇ 26 ਜਨਵਰੀ ਚੋਂ ਕੱਢਦੇ ਨੇ ਇਹ ਤਾਂ ਮਰਲੇ ਥੋੜੀ ਐ ਕਿ ਅਸੀਂ ਆਪਣਾ ਕਲਚਰ ਭੁੱਲ ਜਾਂਗੇ ਤੁਹਾਡੇ ਪਿੱਛੇ ਲੱਗ ਕੇ ਚੰਗਾ ਜੀ ਚੰਗਾ ਜੀ ਕਰ ਦਾਂਗੇ ਬਾਰਡਰ ਤੇ ਤਾਂ ਹਜੇ ਵੀ ਅਸੀਂ ਖੜੇ ਆ 532 ਕਿਲੋਮੀਟਰ ਬਾਰਡਰ ਹੈ ਪਾਕਿਸਤਾਨ ਦਾ ਸਾਡੇ ਜਵਾਨ ਖੜੇ ਨੇ ਉੱਥੇ ਹਰ ਰੋਸ਼ੀ ਦੀਆਂ ਹੁੰਦੀਆਂ ਨੇ ਚైనా ਦੇ ਬਾਰਡਰ ਤੇ ਅਸੀਂ ਖੜੇ ਆਂ ਕਾਰਗਿਲ ਦੀ ਪਹਾੜੀ ਬਰਫ਼ਾਂ 'ਚ ਅਸੀਂ ਖੜੇ ਆਂ ਤਾਂ ਕਿਰਪਾ ਕਰਕੇ ਜਿਹੜੀਆਂ ਕੋਚੀਆਂ ਚੱਲਣਾ ਚੱਲ ਰਹੇ ਹੋ ਤੁਸੀਂ ਕਿ ਅਸੀਂ ਐ ਕਲਚਰ ਖਤਮ ਕਰ ਦਾਂਗੇ ਸਟੇਟਾਂ ਦਾ ਜਿਹੜੀ ਸਟੇਟ 'ਚ ਸਾਡਾ ਰਾਜ ਹੈ ਨਹੀਂ ਉਹ ਸਟੇਟ ਹੀ ਹੈ ਨਹੀਂ ਦਿੱਲੀ ਦੀ ਵੀ ਹੈ ਨਹੀਂ ਚਲਕੀ ਇਸ ਵਾਰ ਰਾਜਧਾਨੀ ਦੀ ਚਲਕੀ ਹੈ ਨਹੀਂ ਮਤਲਬ ਹੁਣ ਤਾਂ ਸਿੱਧਾ ਹੋ ਗਿਆ ਵੀ ਜੇ ਇਹਨਾਂ ਨੂੰ ਵੋਟਾਂ ਪਾਉਂਗੇ ਤਾਂ ਚਲਕੀ ਆਊਗੀ ਨਹੀਂ ਤਾਂ ਨਾ ਸਹੀ ਕੋਈ ਗੱਲ ਨਹੀਂ 2024 ਆਉਂਦੀ ਹੈ ਦੱਸ ਦਣਗੇ ਲੋਕ ਦੱਸ ਦਣਗੇ ਪੰਜਾਬ ਦੇ ਸੋ ਮੈਂ ਬਹੁਤ ਇਸ ਗੱਲ ਤੇ ਨਿੱਜੀ ਤੌਰ ਤੇ ਵੀ ਮੈਂ ਦੁਖੀ ਹਾਂ ਇਸ ਗੱਲ ਤੋਂ ਤੇ ਜਦ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾਂ ਵਿੱਚ ਘਟ ਰਹੀ ਹੋਵੇ ਸਾਡੇ ਵੱਲੋਂ ਕੋਈ ਚਿੱਠੀ ਦੇਰ ਨਾਲ ਗਈ ਹੋਵੇ ਸਾਡੇ ਵੱਲੋਂ ਕੋਈ ਡਿਜ਼ਾਈਨ 'ਚ ਦੇਰੀ ਹੋਈ ਹੋਵੇ ਅਸੀਂ ਤਾਂ ਵਾਂਸ ਲੈ ਕੇ ਜਾਂਦੇ ਸੀ ਸੰਤ ਚਾਹ ਚੜਿਆ ਹੋਇਆ ਸੀ ਕਿ ਪੰਜਾਬ ਦੀ ਤਾਂ ਚਲਕੇ ਤੈਨੂੰ ਦਿਖਾਵਾਂਗੇ ਵਧੀਆ ਦਿਖਾਵਾਂ ਕੋ ਸਾਰੀ ਦੁਨੀਆ ਦੇਖੂਗੀ ਕੋਈ ਗੱਲ ਨਹੀਂ ਅਸੀਂ ਇੱਥੇ ਕਰ ਲਾਂਗੇ ਅਸੀਂ ਫਿਰ ਜੇ ਇਦਾਂ ਤੁਸੀਂ ਸਾਨੂੰ ਪੰਜਾਬ ਨੂੰ ਆਪਣੇ ਫੰਕਸ਼ਨ ਆਪ ਕਰ ਲਈ ਮਜਬੂਰ ਕਰ ਰਹੇ ਹੋ ਫਿਰ ਤੁਸੀਂ ਸਾਡੇ ਤੇ ਕੋਈ ਠੀਕ ਹੈ ਤੁਸੀਂ ਸਾਡਾ ਪੈਸਾ ਰੋਕ ਲਓਗੇ ਆਰਡੀਐਫ ਦਾ ਤੇ ਕੱਲ ਨੂੰ ਜਦੋਂ ਪੂਰੇ ਦੇਸ਼ ਨੂੰ ਅੰਨ ਦੀ ਲੋੜ ਹੋਊਗੀ ਉਦੋਂ ਤੁਸੀਂ ਸਾਡੇ ਕੋਲੇ ਆ ਜੰਨੇ ਹੋ ਕੋਲਾ ਸਾਨੂੰ ਕਹਿੰਦੇ ਹੋ ਬਾਇਆ ਸ਼੍ਰੀਲੰਕਾ ਲੈ ਕੇ ਆਓ ਚੌਲ ਸਾਨੂੰ ਦੇ ਦਿਓ ਬਾਅਦ ਚ ਪ੍ਰਾੜੀ ਨੂੰ ਅੱਗ ਲਾਉਣ ਤੇ ਕਿਸਾਨਾਂ ਦੇ ਪਰਚੇ ਕਰ ਦਿਓ ਸੋ ਇਹ ਜੋ ਵਿਤਕਰਾ ਪੰਜਾਬ ਨਾਲ ਕੀਤਾ ਜਾ ਰਿਹਾ ਸਖਤ ਨਿੰਦਣਯੋਗ ਹੈ ਮੈਨੂੰ ਸਮਝ ਨਹੀਂ ਆਉਂਦੀ ਅੱਜ ਸ਼ਾਮ ਨੂੰ 8 ਵਜੇ ਦੇ ਕਰੀਬ 7 ਵਜੇ ਦੇ ਕਰੀਬ ਟੀਵੀ ਦੇ ਚੈਨਲਾਂ ਤੇ ਹਰਜੀਤ ਗਰੇਵਾਲ ਆਰ ਪੀ ਸਿੰਘ ਮਨਿੰਦਰ ਸਰਸਾ ਸੁਨੀਲ ਜਾਖੜ ਲੱਲਾ ਪੱਬਾ ਐਂਡ ਆਦਰਜ਼ ਅੱਦੇ ਕਾਂਗਰਸੀ ਉਹ ਕੀ ਬੋਲਣਗੇ ਅੱਜ ਕਿਹੜੇ ਮੂੰਹ ਨਾਲ ਕਹਿਣਗੇ ਵੀ ਬਹੁਤ ਵਧੀਆ ਹੋ ਗਿਆ ਜੀ ਮੋਦੀ ਜੀ ਦੀ ਸੋਚ ਆਹੇ ਬਹੁਤ ਵਧੀਆ ਸੋਚ ਆ ਕਹਿਣਗੇ ਅੱਜ ਅੱਜ ਕਹਿ ਕੇ ਕੋਣ ਫਿਰ ਸੇਮ ਸਭ ਸ਼ਹੀਦੀ ਸਭਾ ਦੇ ਦਿਨ ਚੱਲ ਰਹੇ ਨੇ ਤੇ ਕੱਲ ਨੂੰ ਇਕਤਾ ਪਾਣੀਆਂ ਦੇ ਮਸਲੇ ਦੇ ਉੱਤੇ ਮੀਟਿੰਗ ਛੱਡੀ ਹੈ ਅੱਜ ਅੱਜ ਕੋਈ ਹੋਰ ਰਾਜਨੀਤਿਕ ਸਵਾਲ ਨਾ ਕਰੋ ਪਲੀਜ਼ ਇਹ ਚੈਲੰਜ ਲੱਗਦਾ ਹੈ ਇਹ ਲੱਗਦਾ ਇਹ ਚੈਲੰਜ ਹੈ ਲੱਗਦਾ ਸਾਨੂੰ ਇਹ ਚੜ੍ਹਤियां ਦਿੰਦੇ ਆ ਕਿ ਕਰਕੇ ਦਿਖਾਉਗੀ ਕਰਦੇ ਹਾਂ ਹਾਂ ਤੂੰ ਹੁਣ ਇਹਨਾਂ ਜਿਵੇਂ ਇਹਨਾਂ ਨੇ ਮਨਾ ਕਰਤਾ ਕਿ ਉਹ ਆਪਣਾ ਪ੍ਰੋਟੈਸਟ ਕਿਉਂ ਸੀ ਕੁਛ ਨਾ ਕੁਛ ਤੁਹਾਨੂੰ ਲਿਖੋ ਕਿ ਉਹ ਕੇ ਨਹੀਂ ਲੈਟਰ ਵੀ ਲਿਖਾਂਗੇ 26 ਜਨਵਰੀ ਚ ਮੀਨਾ ਪਿਆ ਹਜੇ ਪਰ ਜਾ ਕੇ ਮਿਲਾਂਗੇ ਵੀ ਕਿ ਤੁਸੀਂ ਇਹ ਕੀ ਕੀਤਾ ਬਲਕਿ ਅੱਜ ਸ਼ਾਮ ਨੂੰ ਅੱਜ ਸ਼ਾਮ ਨੂੰ ਕੈਪਟਨ ਇਹ ਸਵਾਲ ਕਿਰਪਾ ਕਰਕੇ ਕੈਪਟਨ ਸਾਹਿਬ ਦਾ ਨੰਬਰ ਹੋਣਾ ਸੁਨੀਜਾ ਅਖਰ ਦਾ ਨੰਬਰ ਹੋਣਾ ਤੁਹਾਡੇ ਕੋਲੇ ਪ੍ਰਧਾਨ ਨੇ ਪੰਜਾਬ ਦੇ ਅੱਜ ਕੱਲ ਬੀਜੇਪੀ ਦੇ ਨੇ ਪਹਿਲਾਂ ਕਾਂਗਰਸ ਦੇ ਸੀ ਪ੍ਰਧਾਨ ਨੇ ਪੁੱਛੋ ਨਾ ਉਹਨਾਂ ਨੂੰ ਪੁੱਛੋ ਤੁਸੀਂ ਮੈਥੋਂ ਕਿ ਪੁੱਛਦੇ ਹੋ ਕਿ ਕੀ ਕਰੋਗੇ ਉਹਨੂੰ ਪੁੱਛੋਗੇ ਹੁਣ ਕੀ ਕਰੋਗੇ ਮਾਨ ਸਾਹਿਬ ਮਾਨ ਸਾਹਿਬ ਕੀ ਪੂਰੇ ਪੰਜਾਬ ਮੈਂ ਲੈ ਕੇ ਸੁਪਰੀਮ ਕੋਰਟ ਤਰੋਹ ਕਰਦੀ ਗੱਲ ਕਿ ਕੀ ਲੱਗਦਾ ਕਿ ਸੁਪਰੀਮ ਕੋਰਟ ਤਾਂ ਫਿਰਦੇ ਆ ਪਹਿਲਾਂ ਹੀ ਫਿਰਦੇ ਆ ਜੀ ਗਵਰਨਰ ਗਵਰਨ ਸੰਸਦ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਵਾਸਤੇ ਸੁਪਰੀਮ ਕੋਰਟ ਜਾਣਾ ਪੈਂਦਾ ਜੀ ਫਿਰ ਉਹ ਸੈਸ਼ਨ ਨੂੰ ਲੀਗਲ ਕਹੋਣ ਵਾਸਤੇ ਸੁਪਰੀਮ ਕੋਰਟ ਜਾਣਾ ਪੈਂਦਾ ਜੀ ਇਹ ਚੱਲਣ ਦੇ ਰਿਹਾ ਸਟੇਟ ਇਹ ਸਟੇਟ ਚੱਲਣ ਦੇ ਰਿਹਾ ਇਹ ਕਿਹੜੇ ਕਿਹੜੇ ਸਟੇਟਾਂ ਨੂੰ ਤੰਗ ਕਰਦੇ ਪੱਛਮੀ ਬੰਗਾਲ ਮਮਤਾ ਬੇਨਰਜੀ ਨੂੰ ਤੰਗ ਕਰਦੇ ਆ ਕੇਰਲਾ ਚ ਕੇਰਲਾ ਸਰਕਾਰ ਨੂੰ ਤੰਗ ਕਰਦੇ ਆ ਤਾਮਨਾਡੂ ਚ ਤਾਮਨਾਡੂ ਸਰਕਾਰ ਨੂੰ ਤੰਗ ਕਰਦੇ ਆ ਇਹ ਜਿੱਥੇ ਜਿੱਥੇ ਮਤਲਬ ਦਿੱਲੀ ਚ ਅਰਵਿੰਦ ਕੇਜਰੀਵਾਲ ਜੀ ਦਾ ਹਰ ਰੋਜ਼ ਕੋਈ ਨਾ ਕੋਈ ਈਡੀ ਦਾ ਨੋਟਿਸ ਕਦੇ ਕੋਈ ਕਦੇ ਕੋਈ ਅਫਸਰ ਸਸਪੈਂਡ ਕਰਤਾ ਆ ਨਹੀਂ ਹੋਣ ਦੇਣਾ ਆ ਸ਼ਕਤੀਆਂ ਖੋਲਾਂਗੇ ਦਿੱਲੀ ਚ ਜਿਹੜਾ ਉੱਤ ਮੇਰੇ ਖਿਆਲ ਚ ਇਮਤਿਹਾਈ ਕਰ ਰੱਖੀ ਹੈ ਤੰਗ ਕਰਨ ਦੀ ਪੰਜਾਬ ਇੱਕ ਫੁੱਲ ਸਟੇਟ ਹੈ ਸਾਨੂੰ ਤੰਗ ਕਰੀ ਜਾਂਦੇ ਆ ਸਾਨੂੰ ਸੁਪਰੀਮ ਕੋਰਟ ਚੋਂ ਜਾ ਕੇ ਇਹ ਕਹੋਣਾ ਪੈਂਦਾ ਕਿ ਭਾਈ ਰਾਜਪਾਲ ਨੂੰ ਕਹੋ ਸਾਡਾ ਵਿਧਾਨ ਸਭਾ ਸੈਸ਼ਨ ਚੱਲ ਲੈਣ ਦਿਓ ਸਾਡੇ ਬਿਲ ਪਾਸ ਕਰਾ ਦਿਓ ਜੀ ਸੋ ਇਹ ਕੀ ਡੈਮੋਕ੍ਰੇਸੀ ਹੈ ਇਹ ਕੀ ਕੀ ਦੱਸਣਾ ਚਾਹੁੰਦੇ ਨੇ ਮਤਲਬ ਜੇ ਇਹ ਆ ਗਏ ਤੇ ਜਿਹੜਾ ਉੱਥੇ ਕੋਈ ਵਿਰੋਧ ਕਰਦਾ ਪਾਰਲੀਮੈਂਟ ਚ ਚੱਕ ਕੇ ਮਾਰੋ ਬਾਹਰ 1150 ਨੂੰ ਸਸਪੈਂਡ ਕਰ ਦਿੰਦੇ ਆ ਆਪ 2013 ਦੀ 2013.5 ਦੀ ਕਰ ਲੋ ਗੱਲ 14 ਤੋਂ ਪਹਿਲਾਂ ਜਿਹੜਾ ਆਖਰੀ ਸੈਸ਼ਨ ਸੀ ਸਾਰੀ ਬੀਜੇਪੀ ਬੈਲ ਵਿੱਚ ਹੁੰਦੀ ਸੀ ਸਾਰੀ ਬੀਜੇਪੀ ਬੈਲ ਵਿੱਚ ਤੇ ਉਹ ਤਾਂ ਕੋਈ ਸਸਪੈਂਡ ਨਹੀਂ ਹੋਇਆ ਚਾੱਕ ਕੇ ਇਹ ਜਿਹੜੀਆਂ ਡਿਕਟੇਟਰਸ਼ਿਪਾਂ ਦੀਆਂ ਜਿਹੜੀਆਂ ਗੱਲਾਂ ਨੇ ਗਲਤ ਨੇ ਪੰਜਾਬ ਨਾਲ ਪੰਗੇ ਨਾ ਲਾਓ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਪੰਜਾਬ ਜਿਹੜਾ ਸਟੇਟ ਹੈ ਉਹ ਅੰਨ ਦਾਤਿਆਂ ਦੀ ਸਟੇਟ ਹੈ ਉਹ ਸੂਰ ਵੀਰਾਂ ਸੂਰਮਿਆਂ ਦੀ ਸਟੇਟ ਹੈ ਠੀਕ ਹੈ ਨਾ ਸਾਸੀ ਕੁਰਬਾਨੀਆਂ ਦੇਣ ਨੂੰ ਤਿਆਰ ਆ ਅਸੀਂ ਅਸ ਫੌਜ ਜਾਣ ਨੂੰ ਤਿਆਰ ਆਂ ਫੌਜ ਸਾਡੇ ਮੁੰਡੇ ਛਾਤੀਆਂ ਮੂਰੇ ਕਰਕੇ ਦੇਸ਼ਵਲ ਨੂੰ ਆਉਂਦੀਆਂ ਗੋਲੀਆਂ ਨੂੰ ਰੋਕਣ ਨੂੰ ਤਿਆਰ ਨੇ ਪਰ ਉਸ ਦੇ ਬਦਲੇ ਤੁਸੀਂ ਸਾਨੂੰ ਸਲੂਟ ਵੀ ਨਾ ਮਾਰੋ ਸਾਡੀ ਸ਼ਹੀਦੀ ਤੇ ਸਾਨੂੰ ਤੁਸੀਂ 11 ਕਾਰਤੂਸ ਇਹਨਾਂ ਸਲਾਮੀ ਵੀ ਨਾ ਦੇ ਦੋ ਤੇ ਇਹ ਤਾਂ ਫਿਰ ਜਿਆਦਾ ਗੱਲ ਤਾਂ ਇਹ ਤੁਸੀਂ ਕੀ ਕਹੋਗੇ ਹੁਣ ਸ਼ਹੀਦ ਆਜ਼ਮ ਭਗਤ ਸਿੰਘ ਦੀ ਸ਼ਹਾਦਤ ਨੂੰ ਸ਼ਹਾਦਤ ਨਹੀਂ ਮੰਨਦੇ ਇਨਾਂ ਤੋਂ ਭਗਤ ਸਿੰਘ ਜੀ ਨੂੰ ਐਨਓਸੀ ਦੀ ਲੋੜ ਨਹੀਂ ਹੈਗੀ ਇਹ ਭੌਣ ਨੇ ਭਗਤ ਸਿੰਘ ਨੂੰ ਸ਼ਹੀਦ ਹੋ ਜਾ ਨਾ ਸ਼ਹੀਦ ਜਾ ਉਹਦੀ ਸ਼ਹਾਦਤ ਨੂੰ ਐਨਓਸੀ ਦੇ ਨਾਲੇ ਇਹਨਾਂ ਦਾ ਕੋਈ ਆਬਦਾ ਹੋਇਆ ਸੋ ਭਗਤ ਸਿੰਘ ਜੀ ਤਾਂ ਪਹਿਲੇ ਹੀ ਵੱਡੇ ਨੇ ਮੈਂ ਕਹਿੰਦਾ ਸੀ ਜੇ ਕਿਤੇ ਆ ਝਾਕੀਆਂ ਆ ਜਾਂਦੀਆਂ ਨਾ 26 ਜਨਵਰੀ ਦੀ ਗਰਮਾਂ ਵਧ ਜਾਂਦੀ ਸ਼ਹੀਦਾਂ ਦੀ ਤਾਂ ਸਾਡੇ ਦਿਨਾਂ ਚ ਕਦਰ ਹੈਗੀ ਹੋएगी ਹੈ ਉਹਨਾਂ ਕੋਈ ਘਟਨ ਨਹੀਂ ਲੱਗੀ ਪਰ 26 ਜਨਵਰੀ ਦੇ ਫੰਕਸ਼ਨ ਦੀ ਗਰਮਾਂ ਵਧ ਜਾਂਦੀ ਕਿ ਇਹਨਾਂ ਕੋਲੇ ਆ ਕਲਚਰ ਨਹੀਂ ਆ ਵੀ ਇਹਨਾਂ ਕੋਲੇ ਸ਼ਹਾਦਤਾਂ ਪਈਆਂ ਨੇ ਆ ਵੀ ਇਹਨਾਂ ਕੋਲੇ ਸੂਰਬੀਰ ਹੋਏ ਨੇ या आप जहां जितनी देखो पहले हमने सोचा था कि ये दिल्ली में निकलेंगी तो अभी हम फैसला लिया अभी रिसेंटली कि इसको जितनी ज्यादा से ज्यादा बनाएंगे हम पूरे पंजाब में निकालेंगे राष्ट्रपति राष्ट्रपति लेटर ਹੈਗੇ ਨੇ ਹੋਰ ਉੱਪਰ ਜਾ ਰਹੇ ਨੇ ਹੁਣ ਹੈ ਕੈਬਿਨ ਉਸ ਜਿਹੜੇ ਨੇ ਉਹ ਨਹੀਂ ਹੈਗੇ ਤੁਸੀਂ ਕਹਿ ਰਹੇ ਹੋ ਕਿ ਤੰਗ ਕੀਤਾ ਜਾ ਰਿਹਾ ਲੇਕਿਨ ਇਹਦਾ ਵੇਅ ਆਊਟ ਹੈ ਕਿ ਲੀਗਲ ਆਪਸ਼ਨ ਹੀ ਵੇਅ ਆਊਟ ਹੈ ਪੰਜਾਬ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਾਂਗੇ ਜੀ ਸਾਨੂੰ ਲੋੜ ਨਹੀਂ ਹੈਗੀ ਉਹਨਾਂ ਦੀ ਰਾਸ਼ਟਰਪਤੀ ਨੂੰ ਅਸੀਂ ਕਿਉਂ ਲੈਟਰ ਲਿਖੀਏ ਜੀ ਨੀ ਕੀ ਗੱਲ ਸੀ ਇਮੰਤਤਾ ਕਰੀ ਉਹਨਾਂ ਦੀ ਕਿ ਭਗਤ ਸਿੰਘ ਨੂੰ ਵਿੱਚ ਪਾਓ ਜੀ ਰਾਸ਼ਟਰਪਤੀ ਜੀ ਇੱਕ ਆਜ਼ਾਦ ਦੇਸ਼ ਦੇ ਰਾਸ਼ਟਰਪਤੀ ਨੇ ਆਜ਼ਾਦੀ ਕਿਹਨਾਂ ਲੈ ਕੇ ਦਿੱਤੀ ਸੀ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ ਸੀ ਉਹਨਾਂ ਨੂੰ ਅਸੀਂ ਲੈਟਰ ਲਿਖੀਏ ਕਿ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ ਜੀ ਉਹਨਾਂ ਦੀ ਝਲਕੀ ਦਿਖਾ ਦਿਓ ਇੱਦਾਂ ਥੋੜੀ ਹੋ ਜਾਊਗਾ ਅਸੀਂ ਅਸੀਂ ਇਹਨਾਂ ਨੇ ਜੋ ਕਰਨਾ ਸੀ ਕਰਤਾ ਹੁਣ ਜੋ ਅਸੀਂ ਕਰਾਂਗੇ ਉਹ ਛਪ ਜਾਣਗੇ